ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੈ, ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਨਿਹਤ ਲੋਆ ਦੇ ਮਹਾਂਵਾਕਾਂ ਅਨੁਸਾਰ। ਕਈ ਰੋਜ਼ ਤੋਂ ਸਤਿਗੁਰ ਦੀ ਅਸੀਸ ਕਿਰਪਾ ਦੇ ਨਾਲ, ਸੰਗਤਾਂ ਦੀ ਰਹਿਮਤ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਆਗਮਨ ਗੁਰਪੁਰਬ ਮਨਾਉਂਦੇ ਹੋਏ, ਭਗਤ ਬਾਬਾ ਨਾਮਦੇਵ ਜੀ ਦਾ ਆਗਮਨ ਗੁਰਪੁਰਬ ਮਨਾਉਣ ਲੱਗੇ ਹੋਏ। ਗੁਰਦੁਆਰਾ ਭਗਤ ਬਾਬਾ ਨਾਮਦੇਵ ਰਾਮਪੁਰਾ ਫੂਲ ਵਿਖੇ ਤੋਂ ਕਈ ਰੋਜ਼ ਤੋਂ ਪ੍ਰਭਾਤ ਫੇਰੀ ਦੀਆਂ ਸੇਵਾਵਾਂ ਸ਼ੁਰੂ ਹਨ। ਅੱਜ ਦੀ ਅਖੀਰਲੀ ਪ੍ਰਭਾਤ ਫੇਰੀ ਦੀ ਸੇਵਾ ਗੁਰਿੰਦਰ ਸਿੰਘ ਸੁਪੁੱਤਰ ਸੁਰਗਵਾਸੀ ਰਾਮ ਸਿੰਘ ਭੁੱਲਰ ਪਰਿਵਾਰ, ਉਹਨਾਂ ਪਰਿਵਾਰ ਵੱਲੋਂ ਲਈ ਗਈ। ਸੰਗਤਾਂ ਚਾਲੇ ਪਾਉਣ ਲੱਗੀਆਂ। ਸਤਿਗੁਰ ਦੀ ਕਿਰਪਾ ਕਰਨ, ਆਪ ਸਾਰਿਆਂ ਨੇ ਅਸੀਸ ਬਖਸ਼ਣੀ। ਸੋ ਕੱਲ੍ਹ ਦਾ ਵਲੌਗ ਪਾਇਆ ਗਿਆ, Nikk Taggar ਦੇ ਨਾਮ ਦੇ ਨਾਲ ਤੁਸੀਂ ਸਰਚ ਕਰ ਸਕਦੇ ਹੋ। ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਸਾਰੇ ਜਾਣੇ ਵਲੌਗ ਨੂੰ ਦੇਖੋ, ਸ਼ੇਅਰ ਕਰੋ, ਨੌਜਵਾਨਾਂ ਨੂੰ ਹੌਸਲਾ ਮਿਲੇ। ਸੋ ਅਸੀਸ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਜਿਹਾ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਪਹਿਲਾਂ ਜਿਹਾ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜ। ਸੁਖ ਪਾਵੋ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਗਾਵੋ ਸੁਣੋ ਪੜੋ ਨਿਤ ਭਾਈ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੈ ਤੂੰ ਰਾਖਿਆ, ਗੁਰ ਪੂਰੈ ਤੂੰ ਰਾਖਿਆ, ਗੁਰ ਪੂਰੈ ਤੂੰ ਰਾਖਿਆ, ਗੁਰ ਪੂਰੈ ਤੂੰ ਰਾਖਿਆ, ਗੁਰ ਪੂਰੈ ਤੂੰ ਰਾਖਿਆ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਸ਼ਬਦ ਸੁਭਾਖਿਆ, ਬਾਣੀ ਸ਼ਬਦ ਸੁਭਾਖਿਆ, ਨਾਨਕ ਕੀ ਵਡਿਆਈ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭ ਬਾਣੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ, ਹੋ ਰਹੀ ਹੈ ਤੇਰੀ ਜੈ ਜੈਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵਾਹਿਗੁਰੂ ਜੀ, ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ।
ਵਾਹਿਗੁਰੂ ਜੀ,
ਵਾਹਿਗੁਰੂ।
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 ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਆਪ ਮੁਕਤ
ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਆਪ ਮੁਕਤ ਮੋਹਿ ਤਾਰੇ, ਆਪ ਮੁਕਤ।
ਬਲ ਬਲ ਜਾਈਐ,
ਮੁਕਤ ਮੋਹਿ ਤਾਰੇ, ਆਪ ਮੁਕਤ। ਆਪ ਮੁਕਤ ਮੋਹਿ ਤਾਰੇ, ਐਸੀ ਗੁਰ ਕੋ ਬਲ ਬਲ ਜਾਈਐ, ਐਸੀ ਗੁਰ ਕੋ ਬਲ ਬਲ ਜਾਈਐ। ਇੱਕ ਹੁੰਦਾ ਬਾਹਰੀ ਤੌਰ ਤੇ ਰੱਖਿਆ ਕਰਨੀ। ਮੰਨ ਲਓ ਸਾਨੂੰ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਹੈ, ਸਾਡਾ ਕੋਈ ਮਿੱਤਰ ਹੈ, ਸਾਡਾ ਕੋਈ ਰਿਸ਼ਤੇਦਾਰ ਹੈ, ਸੰਬੰਧੀ ਹੈ, ਉਹ ਸਾਡੀ ਬਾਹਰੀ ਤੌਰ ਤੇ ਰੱਖਿਆ ਕਰ ਸਕਦਾ ਹੈ। ਪੈਸਿਆਂ ਦੀ ਜ਼ਰੂਰਤ ਹੈ, ਕੋਈ ਹੈਲਪ ਦੀ ਜ਼ਰੂਰਤ ਹੈ, ਤਾਂ ਉਹ ਜਿੰਨੀ ਵੀ ਕੁਝ ਕਰ ਸਕਦਾ, ਉਹ ਬਾਹਰੀ ਤੌਰ ਤੇ ਕਰ ਸਕਦਾ, ਅੰਦਰੂਨੀ ਤੌਰ ਤੇ ਨਹੀਂ ਕਰ ਸਕਦਾ। ਹੁਣ ਮੰਨ ਲਓ ਤੁਹਾਨੂੰ ਕੋਈ ਟੈਨਸ਼ਨ ਹੈ, ਤੁਸੀਂ ਡਿਪਰੈਸ਼ਨ ਦੇ ਵਿੱਚ ਹੋ, ਤੁਹਾਨੂੰ ਕੋਈ ਸੰਤਾਪ ਹੈ, ਤੁਹਾਡਾ ਮਨ ਬਹੁਤ ਦੁਖੀ ਹੈ, ਇਸ ਸੰਤਾਪ ਨੂੰ, ਇਹ ਮਨ ਦੁਖੀ ਨੂੰ ਗੁਰੂ ਸਾਹਿਬ ਦੀ ਬਾਣੀ ਨੇ ਫਤਿਹ ਕਰਨਾ, ਸਤਿਗੁਰੂ ਨੇ ਕਿਰਪਾ ਕਰਨੀ। ਇਸੇ ਤਰ੍ਹਾਂ ਜਿਹੜੀਆਂ ਅੰਦਰਲੀਆਂ ਚੀਜ਼ਾਂ ਨੇ, ਜਿਹੜੀਆਂ ਸਾਨੂੰ ਦੀਂਹਦੀਆਂ ਨਹੀਂ, ਉੱਥੇ ਵੀ ਸਾਡੇ ਗੁਰੂ ਰੱਖਿਆ ਕਰਦਾ।
ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ।
ਨੀਲ ਬਸਤਰ ਧਾਰੇ ਬਨਵਾਲੀ, ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਲੀ, ਬਾਬਾ ਫਿਰ ਮੱਕੇ ਗਿਆ,
ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ।
ਆਸਾ ਹੱਥ ਕਿਤਾਬ ਕਛ, ਕੁੰਜਾ ਬਾਂਧ ਮੁਸੱਲਾ ਧਾਰੀ। ਆਸਾ ਹੱਥ ਕਿਤਾਬ ਕਛ, ਕੁੰਜਾ ਬਾਂਧ ਮੁਸੱਲਾ ਧਾਰੀ। ਬੈਠਾ ਜਾਈ ਮਸੀਤ ਵਿੱਚ, ਜਿੱਥੈ ਹਾਜੀ ਹਜ ਗੁਜ਼ਾਰੀ। ਨੀਲ ਬਸਤਰ, ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ,
ਬਾਬਾ ਫਿਰ ਮੱਕੇ ਗਿਆ, ਬਾਬਾ ਫਿਰ ਮੱਕੇ ਗਿਆ,
ਬਾਬਾ ਫਿਰ ਮੱਕੇ ਗਿਆ,
ਬਾਬਾ ਫਿਰ ਮੱਕੇ ਗਿਆ।
ਜੀਵਨ ਮਾਰੀ ਲੱਤ ਦੀ। ਧੰਨ ਗੁਰੂ ਨਾਨਕ, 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 ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਸਭ ਦੁੱਖਾਂ ਦਾ ਸਾਚੇ ਸਾਹਿਬਾ ਕਿਆ ਨਾਹੀ ਕਰਤਾ ਤੇਰੇ ਸਭ ਹੈ। ਸਦਾ ਸਿਫਤ ਸਲਾਹ ਤੇਰੀ ਨਾਮ ਸਤਨਾਮ ਸ੍ਰੀ ਵਾਹਿਗੁਰੂ। ਦੁਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੈ ਤਾਂ ਆਏ ਰਾਸ, ਤੂੰ ਤਾਪ ਨਿਵਾਰਨ ਕਰਤਾ। ਦੁਖ ਹੰਤਾ ਸੁਖ ਰਾਸ, ਤਾ ਕਉ ਬਿਘਨ ਨਾ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ
ਮਹੱਲਾ ਤੀਜਾ, ਘਰ ਦੂਜਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ, ਪੂਰੈ ਸਤਿਗੁਰ ਦੀਆ ਦਿਖਾਏ। ਆਪਣੇ ਸਤਿਗੁਰ ਕਉ ਸਦ ਬਲ ਜਾਈ, ਗੁਰ ਕਿਰਪਾ ਤੇ ਹਰ ਮਨ ਵਸਾਈ। ਇਹੋ ਧਨ ਅਖੁੱਟ ਨਾਨਕ ਖੁੱਟੈ ਨਾ ਜਾਏ, ਪੂਰਾ।
ਬੋਲੇ ਸੋ ਨਿਹਾਲ।
ਸੇਵਕਾਂ ਦੀ ਸੇਵਾ, ਇਹਨਾਂ ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ, ਇਹਨਾਂ ਸੇਵਕਾਂ ਦੀ ਸੇਵਾ, ਸੇਵਕਾਂ ਦੀ ਸੇਵਾ, ਇਹਨਾਂ ਸੇਵਕਾਂ ਦੀ ਸੇਵਾ। ਲੱਖ ਵਾਰੀ ਐਸਾ ਸਮਾਂ ਫੇਰ ਵੀ ਮਿਲੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਲਗਾਤਾਰ ਹੀ ਸੰਗਤਾਂ ਵੱਲੋਂ ਪ੍ਰਭਾਤ ਫੇਰੀ ਵਿੱਚ ਸੇਵਾ ਕੀਤੀ ਹੈ ਦਾਤਾ ਸੱਚੇ ਪਾਤਸ਼ਾਹ ਸਮੁੱਚੇ ਨੌਜਵਾਨ ਮਾਈ ਭਾਈ ਬੱਚਿਆਂ ਤੇ ਬੱਚੀਆਂ ਤੇ ਮਿਹਰ ਭਰੇ ਹੱਥ ਰੱਖਿਓ। ਸਭਨਾਂ ਦੀ ਕੀਤੀ ਸੇਵਾ ਸਤਿਗੁਰੂ ਜੀ ਲੇਖੇ ਚੜਾਇਓ। ਸਭਨਾਂ ਤੇ ਮਿਹਰ ਭਰੇ ਹੱਥ ਰੱਖਿਓ। ਚੜ੍ਹਦੀ ਕਲਾ ਭਜਨ ਬੰਦਗੀ ਦੀਆਂ ਦਾਤਾਂ ਇਸੇ ਤਰ੍ਹਾਂ ਮਹਾਰਾਜ ਆਪਣੇ ਦਰ ਘਰ ਦਾ ਪਿਆਰ, ਆਪਣੀ ਦਰ ਘਰ ਦੀ ਸੇਵਾ ਮਨਜ਼ੂਰ ਕਰਿਓ, ਥਾਈ ਪਾਇਓ। ਬੱਚਿਆਂ ਤੇ ਮਿਹਰ ਭਰੇ ਹੱਥ ਰੱਖਿਓ ਜੀ। ਚੜ੍ਹਦੀ ਕਲਾ ਭਜਨ ਬੰਦਗੀ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਿਵਾਜਿਓ। ਦਾਤਾਰ ਭੁੱਲ ਚੁੱਕ ਦੀ ਖਿਮਾ ਬਖਸ਼ਿਓ, ਰਹਿਮਤ ਭਰੇ ਹੱਥ ਰੱਖਿਓ ਜੀ। ਲੇਖੈ ਕਤੇ ਨਾ ਛੂਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ। ਨਾਨਕ ਪਾਰ ਉਤਾਰਸੀ। ਪਿਆਰੇ ਗੁਰੂ ਮੇਲੋ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਲਓ ਜੀ, ਲਾਸਟ ਪ੍ਰਭਾਤ ਫੇਰੀ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।